ਸਤਿਕਾਰ ਕਰਦੇ ਸਨ ਨਾ ਹੀ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਟ ਚ ਇਹਦਾ ਵਿਟ੍ਰੋ ਕਰ ਦੇ ਇਤੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ ਆਹਤ ਕੀਤੀਆਂ ਲੋਕਾਂ ਦੀ ਔਰ ਇਹਨੂੰ ਪਾਰਟੀ ਚੋਂ ਕੱਢ ਦੇ ਫਿਰ ਮੈਂ ਕਹਿੰਦਾ ਸੀ ਸੋਚਦਾ ਕਿ ਇਹ ਸਿਨਸੇਅਰਿਟੀ ਹੈ ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ ਨੋ ਸਿਰਕੇ ਪੈਰਾਸ਼ੂਟ ਲੀਡਰ ਨੇ ਜੀਜੇਪੀ ਦੇ ਉਹ ਤੇ ਉਹ ਮੋਨੀ ਇਹ ਲੋ ਸਿੱਖਾਂ ਤੇ ਟਿੱਪਣੀ ਕਰਨਾ ਤੁਸੀਂ ਛੋਟਾ ਅਕਾ ਕੇ ਸਿੱਖ ਧਰਮ ਦਾ ਇਹ طرف ਦੇ ਸਾਹਮਣੇ ਦੇਖੋ ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ ਹਰੇਕ ਲਈ ਉਹਦਾ ਧਰਮ ਪਿਆਰਾ ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਭਾਸ਼ਣਾ ਵਰਤ ਰੇ ਨਾ ਪਾਸ਼ਣ ਇਹ ਤਾਂ ਵਰਤ ਰੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਇਹ ਸੰਵਿਧਾਨ ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ ਔਰ ਉਹਦੇ ਚ ਚਾਹੇ ਉਹ ਐਸਸੀ ਸਮਾਜ ਵਾਸਤੇ ਆ ਬੈਕਵਰਡ ਕਾਸਟ ਵਾਸਤੇ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ ਇਟ ਇਜ਼ ਅ ਸੈਡ ਥਿੰਗ ਮੈਂ ਇਹਦੀ ਇਹ ਇਹ ਜੀ ਸ਼ਬਦਾ ਦੀ ਨਿਖੇਦੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਕਾਰ ਪਿਆਰ ਹੋਣਾ ਚਾਹੀਦਾ ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਪੀਸਮਤ ਬਖਸ਼ਿਆ ਸਰਬੱਤ ਦੇ ਭਲੇ ਦੀ ਮਾਨਸ ਕੀ ਜੀ ਕੋਲ ਦਾ ਜ਼ਿਕਰ ਕਰ ਰਹੇ ਹੋ ਕੰਡੂਰ ਸਾਹਿਬ ਦੀ ਫਾਈਟ ਨੂੰ ਕਿਦਾਂ ਦੇਖਦੇ ਹੋ ਅਮਰਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋਈ ਨਤੀਜੇ ਤੇ ਅਸਰ ਪਾਊਗਾ ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਮੈਂ ਅੱਜ ਵੀ ਕਿਸੇ ਛੋੜੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸਾਜ਼ ਕਿਹੜੀਆਂ ਹੋਣ ਬਹੁਤ ਵੱਡਾ ਇੱਥੇ ਬੜੀਆਂ ਸਾਜ਼ ਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ ਇੱਥੇ ਵੰਡੀਆਂ ਪਾਈ ਜਾਣ ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ ਤੇ ਠੀਕ ਗੱਲ ਹੈ ਜੀ ਬਾਕੀ ਫੈਸਲਾ ਲੜ ਤਾਂ ਕੋਈ ਸਕਦਾ ਜੀਤ ਸਕਦਾ ਹੈ ਲੜਨ ਵਰਟੂਆ ਸਾਹਿਬ ਲੜ ਰਹੇ ਆ ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਆ 10 ਸਾਲ ਉਹਨਾਂ ਨੇ ਸਜ਼ਾ ਕੀਤੀ ਆ 10 ਸਾਲ ਜਾਂ 1 ਸਾਲ ਸਜ਼ਾ ਨਹੀਂ ਨਾਟ ਕਰਾਈਟ ਸ੍ਰੀ ਅਮਰਸਰ ਸਾਹਿਬ ਖਟੂਰ ਸਾਹਿਬ ਕਿਵੇਂ ਭਾਜਾਂਜ ਬਣੀ ਰਵੇ ਕਿਵੇਂ ਗਵਰਨਰ ਕੋਲ ਦੇ ਦਾ ਨਾਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ ਪਾਕਿਸਤਾਨ ਇਹਦੇ ਚੋਂ ਕੀ ਕਰਨਾ ਜੇ ਇਹਨਾਂ ਕੱਲ ਨੂੰ ਧਿਆਨ ਚ ਰੱਖੋ ਪੈਨਸ਼ਨ ਤੇ ਮੇਨਟੇਨੈਂਸ ਤੇ ਉਹਨਾਂ ਨੂੰ ਸਮਾਧਨ ਇਟ ਇਜ਼ ਅ ਬੀਜਪੀ ਦਾ ਨਾਰਾ 400 ਪਾਰ ਦਾ ਉਧਰੋਂ ਪ੍ਰਤਾਪ ਬਾਜਵਾ ਰਿਕਾ ਲਾਏ ਉਹਨਾਂ ਨੇ ਐਲਾਨ ਕੀਤਾ ਕਿ ਐਲਾਈਅੰਸ ਜਿਹੜਾ ਇੰਡੀਆ ਐਲਾਈਅੰਸ ਦੀ ਸਰਕਾਰ ਬਣਨ ਜਾ ਰਹੀ ਹੈ ਉਹ ਮੰਤਰੀ ਕਾਂਗਰਸ ਦੇ। ਸੇਖੋ ਸ਼ਾਬਦ ਪਹਿਲੀ ਗੱਲ ਹੈ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਤੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰ ਵਾਲਾ ਕੈਂਡੀਡੇਟ ਲੱਭਦੇ। ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਬਚਾਉਣਾ ਹੈ। ਇਹ ਹੈ ਨਹੀਂ ਇੱਥੇ ਰੱਖਣ ਵਾਲੇ। ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ। ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ ਇਸ ਲਈ ਇੰਡੀਆ ਕਾਂਗਰਸ ਮੈਨੂੰ ਖੁਸ਼ੀ ਆ ਭਗਵੰਤ ਮਾ ਦੀ ਕਮਾਲ ਦੀ ਗੱਲ ਹੈ ਲੋਕਾਂ ਨੂੰ ਮੂਹਰਨ ਦਾ ਤਰੀਕਾ ਵੇਖੋ ਕਿ ਸਾਰੇ ਦੇਸ਼ ਹਰਿਆਣੇ ਚੋਂ ਬੋਟ ਮੰਗਣਗੇ ਕਾਂਗਰਸ ਲਈ ਦਿੱਲੀ ਚ ਵੋਟ ਮੰਗਣਗੇ ਕਾਂਗਰਸ ਲਈ ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ ਰਾਜਸਥਾਨ ਅਸਾਮ ਵੋਟ ਮੰਗਣਗੇ ਕਾਂਗਰਸ ਲਈ ਮਗਰ ਪੰਜਾਬ ਚ ਆ ਕੇ ਕਦਰ ਦਾ ਵਿਰੋਧ ਕਰਨਗੇ ਤੁਸੀਂ ਮੰਨਦੇ ਹੋ ਗੱਲ ਕੀਤੀ ਹੋ ਸਕਦੀ ਜਿਹੜਾ ਦੇਸ਼ ਚ ਕਾਂਗਰਸ ਦੀ ਸਹਿਮਤੀ ਕਾਂਗਰਸ ਭਲਾਈ ਮੰਗ ਕਰ ਰਿਹਾ ਉਹ ਖਾਬ ਚ ਨਹੀਂ ਕਰ ਰਿਹਾ ਇਸ ਲਈ ਲੋਕ ਜੇ ਤੋਣ ਵੋਟ ਪਾਓ ਮੇ ਝਾੜੂ ਨੂੰ ਇਕਲੂ ਪੰਜੇ ਨੂੰ ਵੋਟ ਪਾਓ ਪੂਜੇ ਨੂੰ ਨਿਕਲੂ ਝਾੜੂ ਨੂੰ ਇਹ ਫਿਕਸਡ ਮੈਚ ਜਿਹੜਾ ਆ ਉਹ ਤੋਂ ਸੁਚੇਤ ਹੋ ਜੀ ਪਾ 3 ਸਾਲ ਦੀ ਉਨੀ ਪਾਰਟੀ ਚੱਲਗੇ ਨੇ ਅੱਜ ਵੱਡੇ ਇਲਜ਼ਾਮ ਲਗਾਏ ਨੇ ਐਸਡੀਪੀਸੀ ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾਏ ਨੇ ਯੋਫੀਮ ਖਾਂਦੇ ਨੇ ਨਸ਼ਾ ਕਰਦੇ ਨੇ ਉਹਨਾਂ ਨੂੰ ਡਰੋਗ ਟੈਸਟ ਹੋਣਾ ਚਾਹੀਦਾ ਹੈ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਚਲੋ ਮੇਰਾ ਵੀਰ ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚਸਤ ਦੇਖੋ ਕੋਈ ਸਾਡੇ ਨਾਲ ਰਿਹਾ ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ ਜੋ ਸੱਚ ਕੀ ਆ ਝੂਠ ਕੀ ਆ ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ ਸਭ ਸਾਹਮਣੇ ਆਉਣਾ ਇਸ ਲਈ ਅੱਜ ਕੱਲ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ ਇਹ ਇਲੈਕਸ਼ਨ ਸੀਜ਼ਨ ਤੁਹਾਨੂੰ ਵੀ ਪਤਾ ਹੈ ਸਰਕਾਰਾਂ ਦੇ ਪ੍ਰੈਸ਼ਰ ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ ਬੜਾ ਕੁਝ ਹੋ ਰਿਹਾ ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ ਉਹ ਪਾਰਟੀ ਛੱਡ ਗਏ ਤਿੰਨ ਤਨਾਰੀ ਐਮਪੀ ਬਣੇ ਛੱਡ ਗਏ ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋ ਰਿੰਕੂ ਜੀ ਉਹ ਭਾਜਪਾ ਦੇ ਚਲੇ ਗਏ ਕੋਈ ਭਾਜਪਾ ਵਾਲਾ ਇਹਨੂੰ ਆ ਗਿਆ ਸੋ ਇਹ ਠੀਕ ਹੈ ਇਹ ਪੋਲਿਟਿਕਸ ਹੈ ਇਦੀ ਚ ਮੈਂ ਐਵੇਂ ਕਿਸੇ ਨੂੰ ਨਿੰਦਾ ਬਹੁਤ ਚੰਗੇ ਸੀ ਪਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਕੀ ਹੋ ਜਾਏਗੀ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਚਲੋ ਮੇਰਾ ਵੀ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ ਤੁਸੀਂ ਜੋ ਲਿਖਣਾ ਲਿਖ ਦਿਓ ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ ਹੋਰ ਕੋਈ ਗੱਲ ਨਹੀਂ ਔਰ ਮੈਂ ਅੱਜ ਆਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ ਉਹ ਉਦੇਦਾਰ ਸਾਹਿਬਾਨ ਆਏ ਸਾਡੇ ਨੂੰ ਫੋਨ ਕਰ ਸਕੇ ਬਲਵਾਨ ਜੀ ਕੀਤੀ ਮਗਰ ਰਹਿ ਗਈ ਸਾਡੇ ਤੋਂ ਬਸ ਆਪਣੇ ਵਿਸ਼ਵਾਸ ਦਵਾਇਆ ਕਿ ਸ੍ਰੀ ਅਮਰਸਰ ਸਾਹਿਬ ਭਲੇ ਵਾਸਤੇ ਜਿਨ੍ਹਾਂ ਚਾਰ ਪੰਜ ਕੈਂਡੀਡੇਟ ਖਲੋਏ ਸਭ ਤੋਂ ਸਿਨਸੀਅਰ ਕੰਮ ਸ੍ਰੀ ਅਮਰਸਰ ਸਾਹਿਬ ਦੀ ਤਰੱਕੀ ਵਾਸਤੇ ਜੀ ਦਾ ਇੱਕ ਟ੍ਰੈਕ ਔਰ ਜੋ ਗਾ ਵੀ ਕਰ ਸਕਦੇ ਆ ਉਹ ਜੋਸ਼ੀ ਸਾਹਿਬ ਨੇ ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਕਸਾਨ ਇਸ ਧਰਤੀ ਦੀ ਡਿਵਾਨ ਦਾ ਨਾ ਹੋਵੇ ਇਹ ਇਲਾਕੇ ਦੀ ਦੋਵੇਂ ਇਲਾਕੇ ਦੀ ਆਵਾਜ਼ ਬੁਲੰਦ ਹੋਵੇ ਇੱਥੋਂ ਦੀ ਇੱਥੋਂ ਦੀ ਇੰਡਸਟਰੀ ਕਿਸਾਨ ਦੀ ਦੂਰ ਦੀ ਐਸਸੀ ਭਾਈਚਾਰੇ ਦੀ ਬੈਕਵਰਡ ਭਾਈਚਾਰੇ ਦੀ ਬਾਰਡਰ ਤੋਂ ਪਾਰ ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ ਉਹਨਾਂ ਦੀ ਆਵਾਜ਼ ਬੁਲੰਦ ਹੋਵੇ ਉਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੀ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ ਬਾਕੀ ਉਮੀਦਵਾਰਾਂ ਨੂੰ ਬਾਰੇ ਕੀ ਕਹੋਗੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਮਰ ਸੰਧ ਦੇ politcal scenario ਨੂੰ ਕਿਸ ਤਰ੍ਹਾਂ ਦੇਖਦੇ ਨਹੀਂ ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ ਉਹ ਅਮਰੀਕਾ ਤੋਂ ਆਇਆ ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਦੇਖੋ ਬਾਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਨੂੰ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅਮਰਸੇ 700 ਕਰੋੜ ਦਾ 800 ਕਰੋੜ ਦਾ ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ ਦਸ ਸਾਲਾਂ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿੰਦਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਭਲਕੇ 5000 ਕਰੋੜ ਦਾ ਨੁਕਸਾਨ ਕਰਾਤਾ ਇਹ ਬਾਰਡਰ ਬੰਦ ਕਰਤਾ ਵਾਪਸ ਬਾਰਡਰ ਬੰਦ ਕਰਤਾ ਸਮੁੰਦਰੀ ਖੋਲਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਰਡਰ ਚੱਲਦਾ ਜ ਟੂਰਿਜ਼ਮ ਇੱਕ ਇੰਡਸਟਰੀ ਆ ਟਰੇਡ ਦੂਜੀ ਇੰਡਸਟਰੀ ਹੋਣੀ ਸੀ ਹਰ ਤਰੀਕੇ ਦਾ ਟਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ ਤੱਟਾਂ ਤੋਂ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਗਾ ਬਾਰਡਰ ਔਰ ਇਸ ਗੱਲ ਦਾ ਸਾਨੂੰ ਰੰਜ ਦੋਖ ਹੈ ਉਹਦੀ ਚਰਚਾ ਕੋਈ ਨਹੀਂ ਬੰਦ ਕਿਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕਿਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕਿਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਦੇ ਤੁਸੀਂ ਕੋ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10000 ਕੋਈ ਨਹੀਂ ਕੀਤਾ ਜੇ 2 ਲੱਖ ਕਰੋੜ ਟੋਟਲ ਕਰਪਾਉ ਜੇ ਖੇਤ ਮਜ਼ਦੂਰਾ ਕਿਸਾਨਾਂ ਆ ਤੁਸੀਂ ਦੇਖ ਲਓ ਕਿ ਜਾਊਗੀ 16 ਲੱਖ ਕਰੋੜ ਚੰਦ ਪੂੰਜ ਮੈਂ ਮਾਫ਼ ਕਰਦਾ ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ ਸੁਆਮੀ ਨਾਥਨ ਕਮਿਸ਼ਨ ਜੀ ਨੂੰ ਸੁਆਮੀ ਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸੁਆਮੀ ਨਾਥਨ ਜੀ ਨੂੰ ਭਾਰਤ ਰਤਨ ਦੇ ਰਹੇ ਹੋ ਜਿਹੜੀ ਉਹਦੀ ਰეკੋਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਹੋ ਕੁਛ ਨਹੀਂ ਸ਼ੇਮ ਏ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ ਹੀ ਹਸ ਬੀਨ ਰਿਜੈਕਟਡ ਬਾਈ ਹਿਸ ਓਨ ਚੀਫ ਮਿਨਿਸਟਰ ਰੂਰਲ ਡਿਵੈਲਪਮੈਂਟ ਮਹਿਕਮਾ ਸੀ ਉਹਨਾਂ ਕੋਲ ਸੀ ਉਹ ਸੀਐਮ ਨਹੀਂ ਖੋਲ ਮਤਲਬ ਸੀਐਮ ਵਾਸ ਨਾਟ ਹੈਪੀ ਵਿਦ ਇਸ ਕਾਰ ਕੁਜਾਰੀ ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ ਮੈਨੂੰ ਪਤਾ ਔਰ ਇਹ ਮੈਂ ਪੁੱਛਣਾ ਚਾਹੁੰਨਾ ਕੱਲ ਸਿੱਧੂ ਮੂਸੇ ਦਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਡੇਰੀ ਵਾਸਤੇ ਕਿੰਨਾ ਬੜਾ ਕਿ ਜਰਰੰਥ ਬਿਸ਼ਨੋਏ ਇੰਟਰੀਆਂ ਕਰੇ ਹੰਡਰਬਲ ਸੁਪਰੀਮ ਕੋਰਟ ਤੇ ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਐ ਕਿਸੇ ਨੇ ਰੱਟ ਪਾਈ ਕਿ ਇਹ ਖੋਲਤੀ ਜਾਵੇ ਕਾਪੜੀ ਬੰਟੀ ਪ੍ਰੋਬਲਮ ਆ ਗਈ ਇਹਨਾਂ ਨੇ ਆਈਕ ਨੇ ਆਰਡਰ ਕਰਤੇ ਕਿ ਜਦੋਂ ਇਸ ਆਰਡਰ ਨੂੰ ਚੈਲੰਜ ਕੀਤਾ ਹਤਮਾਨ ਨੇ ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਇਆ ਆ ਆਰਪੀਜੀ ਦਾ ਅਟੈਕ ਹੋਇਆ ਉਹ ਇਸੇ ਕਾਰਨਾਂ ਕਰਕੇ ਹੋਇਆ ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ ਮਤਲਬ ਕਿੱਡੀ ਵੱਡੀ ਨਲਾਇਕੀ ਤੂੰ ਯੂ ਆਰ ਨਾਟ ਕੇਪेबल ਆਫ ਤੁਸੀਂ ਆਪਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ ਸੇਫਟੀ ਨਹੀਂ ਇਨਸ਼ੋਰ ਕਰ ਪਾ ਰਹੇ ਆਮ ਨਾਗਰਿਕ ਦਾ ਕੀ ਹਾਲ ਹੋਣਾ ਇਤੋ ਹੀ ਲਾ ਲੋ ਸਾਹ ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ ਹਾਂ ਔਜਲਾ ਸਾਹਿਬ 8 ਸਾਲ ਰਹੇ ਆ 7-8 ਸਾਲ ਐਮਪੀ ਇੱਕ ਕੰਮ ਦੱਸਦਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ ਇਸ ਆਪਦੇ ਘਰ ਅੱਗੇ ਨਾਲਾ ਕਵਰ ਕਰਾ ਦਿੰਦੇ ਔਰ ਜੋਸ਼ੀ ਸਾਹਿਬ ਨੇ ਆਪਦੇ ਟਰਮ 'ਚ ਕਿਹੜੇ-ਕਿਹੜੇ ਕੰਮ ਕੀਤੇ ਜੋ ਕੰਮ ਹੋਏ ਆ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਵਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ ਜਿਹੜਾ ਸਭ ਤੋਂ ਮੋਸਟ ਵਿਜ਼ਿਟਿਡ ਸਾਈਟ ਸ੍ਰੀ ਹਰਮੰਦਰ ਸਾਹਿਬ ਦੁਰਗਿਆਨਾ ਮੰਦਿਰ ਰਾਮ ਤੀਰਥ ਉਸ ਕੈਬਨਿਟ ਦੇ ਹਿੱਸਾ 'ਚ ਜਦੋਂ ਇਹ ਸਾਰੇ ਕੰਮ ਹੋਏ ਆ ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ ਜੀ ਕਿਹਾ ਤਾਂ ਵੀ ਦੋਨੋਂ ਇਕੱਠੇ ਉਹ ਲੀਡਰ ਤੁਹਾਡੇ ਤੇ ਇੱਕ ਬਹੁਤ ਵੱਡਾ ਇਤਿਆਹ ਜੀ ਅਦਿਲ ਜੋਸੀ ਉਹ ਨਹੀਂ ਚਾਹੁੰਦੇ ਇਹਦੇ ਪਿੱਛੇ ਕੀ ਉਹ ਤੁਸੀਂ ਮੈਂ ਗੱਲ ਕਰਾਂ ਮੈਂ ਫਿਰ ਤੁਹਾਨੂੰ ਦੱਸਾਂ ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊ ਜੀ 18 ਨੂੰ ਤਾਂ ਜਿਆਦਾ ਹੀ ਸਵਾਦ ਲੈਣ ਦੀ ਹੱਤ ਪਈਆ ਕੋਈ ਸੀ ਪਤਾ ਨਹੀਂ ਕੀ